N N R news ਦੇ ਫੇਸਬੁੱਕ ਪੇਜ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਛੱਬੀ ਅਗਸਤ ਦੋ ਹਜ਼ਾਰ ਪੱਚੀ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਛੱਬੀ ਅਗਸਤ ਦੋ ਹਜ਼ਾਰ ਪੱਚੀ ਦੀ ਜੋ ਅਪ ਛੱਬੀ ਅਗਸਤ ਦੋ ਹਜ਼ਾਰ ਪੱਚੀ ਦਰਿਆ ਸਤਲੁਜ ਦੀ ਅਪਡੇਟ। ਤਾਂ ਸਵੇਰ ਦੀਆਂ ਤਸਵੀਰਾਂ ਨੇ, ਪੰਜ ਵੱਜ ਕੇ ਚਾਲੀ ਮਿੰਟ ਦੀਆਂ ਤਸਵੀਰਾਂ। ਅਜੇ ਥੋੜਾ ਥੋੜਾ ਹਨੇਰਾ ਹੈ, ਪਰ ਅਪਡੇਟ ਤੁਹਾਨੂੰ ਸਾਰੀ ਦਿਖਾਵਾਂਗੇ। ਤਾਂ ਦਰਿਆ ਸਤਲੁਜ ਦਾ ਜਲ ਪੱਧਰ ਨੇ ਲਗਾਤਾਰ ਕਹਿਰ ਮਚਾਇਆ ਹੋਇਆ ਹੈ। ਕੱਲ ਇੱਕ ਅਸੀਂ ਵੱਡੀ ਅਪਡੇਟ ਦਿੱਤੀ ਸੀ, ਤਕਰੀਬਨ ਅੱਠ ਵਜੇ ਅੱਧਾ ਫੁੱਟ ਪਾਣੀ ਦਰਿਆ ਦੇ ਵਿੱਚ ਘਟਿਆ ਸੀ। ਤਾਂ ਇਹ ਪ੍ਰਤੀਕਿਰਿਆ ਤਕਰੀਬਨ ਗਿਆਰਾਂ ਵਜੇ ਤੱਕ ਹੀ ਸੀਮਿਤ ਰਹੀ ਔਰ ਗਿਆਰਾਂ ਵਜੇ ਤੋਂ ਬਾਅਦ ਪਾਣੀ ਦਰਿਆ ਸਤਲੁਜ ਦਾ ਫੇਰ ਵਧਣਾ ਸ਼ੁਰੂ ਹੋ ਗਿਆ। ਤਾਂ ਹੁਣ ਗਿਆਰਾਂ ਵਜੇ ਤੋਂ ਬਾਅਦ ਹੁਣ ਦੀ ਜੇਕਰ ਗੱਲ ਕਰੀਏ ਤਾਂ ਫਿਰ ਜਿੰਨਾ ਕੱਲ ਪਾਣੀ ਸੀ, ਤਕਰੀਬਨ ਉਨਾ ਹੀ ਪਾਣੀ ਹੋ ਚੁੱਕਿਆ ਹੈ। ਵੱਡੀਆਂ ਤਸਵੀਰਾਂ N N R news ਦੇ ਫੇਸਬੁੱਕ ਪੇਜ ਤੁਹਾਨੂੰ ਦਿਖਾ ਰਿਹਾ। ਕੱਲ੍ਹ ਦੀ ਗੱਲ ਕਰੀਏ ਤਾਂ ਕੱਲ ਦਰਿਆ ਸਤਲੁਜ ਦਾ ਤਕਰੀਬਨ ਅੱਠ ਵਜੇ ਪਾਣੀ ਘਟਿਆ ਸੀ। ਕੱਲ ਦੀ ਗੱਲ ਕਰੀਏ ਤਾਂ ਤਕਰੀਬਨ ਅੱਠ ਵਜੇ ਦਰਿਆ ਸਤਲੁਜ ਦਾ ਜਲ ਪੱਧਰ ਘਟਿਆ ਸੀ, ਪਰ ਰਾਤ ਨੂੰ ਗਿਆਰਾਂ ਵਜੇ ਇਹ ਜਲ ਪੱਧਰ ਫੇਰ ਵਧਣਾ ਸ਼ੁਰੂ ਹੋ ਗਿਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਪੱਚੀ ਅਗਸਤ ਦੋ ਹਜ਼ਾਰ ਪੱਚੀ ਦੀ ਅਪਡੇਟ ਹੈ ਔਰ ਮਹਿਤਪੁਰ ਤੋਂ ਜਗਰਾਉਂ ਰੋਡ ਜਾਂਦੇ ਦੀ ਇਹ ਤਸਵੀਰ ਹੈ। ਤਾਂ ਪਾਣੀ ਦਾ ਫਲੋ ਬਹੁਤ ਜ਼ਿਆਦਾ ਤੇਜ਼ ਹੈ, ਤਾਂ ਪਾਣੀ ਇੱਕ ਵਾਰ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਦੂਜੀ ਵੱਡੀ ਅਪਡੇਟ ਦੇ ਦਈਏ ਕਿ ਹਰੀਕੇ ਹੈੱਡ ਤੋਂ ਇੱਕ ਲੱਖ ਪਚਾਸੀ ਹਜ਼ਾਰ ਕਿਊਸਕ ਪਾਣੀ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਹੈ। ਤਾਂ ਉਹ ਪਾਣੀ ਬਿਆਸ ਅਤੇ ਸਤਲੁਜ ਦਾ ਅੱਗੇ ਫਾਜ਼ਿਲਕਾ, ਫਿਰੋਜ਼ਪੁਰ ਜਾਂ ਕਿਹੜੇ ਨੀਵੇਂ ਇਲਾਕੇ ਨੇ, ਉੱਥੇ ਕਾਫੀ ਜ਼ਿਆਦਾ ਕਹਿਰ ਮਚਾਵੇਗਾ। ਉੱਥੇ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ, ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਔਰ ਜਲੰਧਰ ਜ਼ਿਲ੍ਹੇ ਦੇ ਵਿੱਚ ਹਿਮਾਂਸ਼ੂ ਗਰੇਵਾਲ ਜੋ ਡਿਪਟੀ ਕਮਿਸ਼ਨਰ ਨੇ, ਉਹਨਾਂ ਦਾ ਵੀ ਵੱਡਾ ਬਿਆਨ ਆਇਆ ਕਿ ਸਕੂਲਾਂ ਦੇ ਵਿੱਚ ਛੁੱਟੀਆਂ ਹੋਣਗੀਆਂ। ਤਾਂ ਇਸ ਤੋਂ ਆਈਡੀਆ ਆਪਾਂ ਲਾ ਸਕਦੇ ਹਾਂ, ਪ੍ਰਸ਼ਾਸਨ ਜੋ ਪ੍ਰਬੰਧ ਕਰ ਰਿਹਾ ਹੈ ਉਸ ਤੋਂ ਸਾਫ਼ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੋਰ ਵੀ ਵਧੇਗਾ। ਤਾਂ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਕਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ ਔਰ ਪਾਣੀ ਦਾ ਫਲੋ ਬਹੁਤ ਜ਼ਿਆਦਾ ਤੇਜ਼ ਹੈ। ਇੱਧਰ ਨਜ਼ਰ ਮਾਰੋ ਤਾਂ ਪਾਣੀ ਦਰਿਆ ਸਤਲੁਜ ਦਾ ਜੋ ਫਲੋ ਹੈ ਬਹੁਤ ਜ਼ਿਆਦਾ ਤੇਜ਼ ਹੈ। ਤਾਂ ਇਸ ਵਕਤ ਦੀ ਵੱਡੀ ਬ੍ਰੇਕਿੰਗ ਨਿਊਜ਼ ਦੇ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਰਿਹਾ ਹੈ। ਤਾਂ ਹੁਣ ਦੀ ਇਹ ਤਸਵੀਰ ਹੈ, ਤਾਜ਼ਾ ਅਪਡੇਟ ਲਾਈਵ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਕੱਲ ਅੱਠ ਵਜੇ ਪਾਣੀ ਅੱਧਾ ਫੁੱਟ ਘਟਿਆ ਸੀ, ਪਰ ਰਾਤ ਨੂੰ ਗਿਆਰਾਂ ਵਜੇ ਪਾਣੀ ਫਿਰ ਵਧਣਾ ਸ਼ੁਰੂ ਹੋ ਗਿਆ ਔਰ ਅਜੇ ਤੱਕ ਵੱਧ ਰਿਹਾ। ਕੱਲ ਦੇ ਮੁਕਾਬਲੇ ਦੇ ਵਿੱਚ ਇਸ ਥਾਂ ਤੇ ਪਾਣੀ ਹੁਣ ਜ਼ਿਆਦਾ ਹੈ। ਤਾਂ ਇਸ ਤੋਂ ਸਾਫ਼ ਆਈਡੀਆ ਲਗਾ ਸਕਦੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਰਿਹਾ, ਤਾਂ ਨੀਵੇਂ ਇਲਾਕਿਆਂ ਨੂੰ ਕਾਫੀ ਜ਼ਿਆਦਾ ਖਤਰਾ ਹੈ। ਤੇ ਰਾਤ ਦੀ ਅਪਡੇਟ ਜੋ ਲੋਹੀਆਂ ਏਰੀਏ ਦੇ ਵਿੱਚ ਇੱਕ ਬੰਨ ਟੁੱਟਣ ਵਾਲਾ ਸੀ, ਉਹ ਬੰਨ ਧੱਕਾ ਬਸਤੀ ਨੂੰ ਬਚਾਉਂਦਾ ਸੀ ਬੰਨ, ਤਾਂ ਉੱਥੇ ਤਕਰੀਬਨ ਸੌ ਘਰ ਬੈਠੇ ਹੈ, ਉਹਨਾਂ ਨੂੰ ਵੱਡਾ ਖਤਰਾ ਪੈਦਾ ਹੋ ਸਕਦਾ ਹੈ ਜਾਂ ਹੋ ਚੁੱਕਿਆ ਹੋਵੇਗਾ। ਤਾਂ ਵੱਡੀ ਦਰਿਆ ਸਤਲੁਜ ਦੀ ਅਪਡੇਟ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਦੂਜੀ ਗੱਲ ਕਿ ਮੌਸਮ ਵਿਭਾਗ ਨੇ ਜਾਣਕਾਰੀ ਦਿੱਤੀ ਹੈ ਕਿ ਅੱਜ ਵੀ ਬਾਰਿਸ਼ ਹੋਵੇਗੀ, ਜਿੱਦਾਂ ਕੱਲ੍ਹ ਹੋਈ ਸੀ, ਅੱਜ ਵੀ ਬਾਰਿਸ਼ ਹੋਵੇਗੀ। ਤਾਂ ਵੱਡੀ ਤਸਵੀਰ, ਬਾਰਿਸ਼ ਵੀ ਹੋ ਰਹੀ ਹੈ ਔਰ ਪਾਣੀ ਦਾ ਜਲ ਪੱਧਰ ਵੀ ਵੱਧ ਰਿਹਾ ਹੈ। ਤਾਂ ਵੱਡੀਆਂ ਤਸਵੀਰਾਂ N N R news ਦੇ ਫੇਸਬੁੱਕ ਪੇਜ ਤੇ ਤੁਸੀਂ ਦੇਖ ਸਕਦੇ ਹੋ। ਜੇਕਰ ਤੁਸੀਂ ਸਾਨੂੰ YouTube ਤੇ ਫੋਲੋ ਕਰਦੇ ਹੋ ਤਾਂ ਨਿਊਜ਼ ਰਿਪੋਰਟ ਰੋਜ਼ਾਨਾ ਜਾਂ N N R news ਤੇ YouTube ਤੇ ਵੀ ਦੇਖ ਸਕਦੇ ਹੋ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਇਹ ਅੱਠ ਵਜੇ ਪਾਣੀ ਘਟਿਆ ਸੀ, ਪਰ ਰਾਤ ਨੂੰ ਗਿਆਰਾਂ ਵਜੇ ਇਹ ਫੇਰ ਵਧਣਾ ਸ਼ੁਰੂ ਹੋ ਗਿਆ। ਇਹ ਦੇਖ ਸਕਦੇ ਹੋ ਤਸਵੀਰਾਂ ਕਿ ਪਾਣੀ ਦਾ ਜਲ ਜੋ ਸਪੀਡ ਕਾਫੀ ਜ਼ਿਆਦਾ ਤੇਜ਼ ਹੈ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਔਰ ਜਿੱਥੇ ਕਿ ਬੰਨ ਬੰਨ ਕਮਜ਼ੋਰ ਨੇ, ਉੱਥੇ ਵੱਡਾ ਖਤਰਾ ਪੈਦਾ ਹੋ ਸਕਦਾ ਨਹੀਂ ਹੈ, ਹੋ ਚੁੱਕਿਆ। ਤਾਂ ਇੱਥੇ ਜਿੰਨੇ ਵੀ ਨੀਵੇਂ ਏਰੀਏ ਨੇ, ਉਹਨਾਂ ਦੇ ਵਿੱਚ ਪਾਣੀ ਭਰ ਚੁੱਕਿਆ। ਕੱਲ੍ਹ ਦੀ ਇੱਕ ਵਾਰ ਫਿਰ ਮੈਂ ਅਪਡੇਟ ਦੱਸ ਦਵਾਂ ਕਿ ਰਾਤ ਅੱਠ ਵਜੇ ਜਲ ਪੱਧਰ ਘਟਿਆ ਸੀ, ਪਰ ਉਸ ਤੋਂ ਬਾਅਦ ਮੁੜ ਫਿਰ ਵਧਣਾ ਸ਼ੁਰੂ ਹੋ ਚੁੱਕਿਆ। ਵੱਡੀ ਤਸਵੀਰ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਲੈ ਕੇ ਹਾਜ਼ਰ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਫੁੱਟ ਤੋਂ ਘਟਣ ਤੋਂ ਬਾਅਦ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਹਰੀਕੇ ਹੈੱਡ ਤੋਂ ਇੱਕ ਲੱਖ ਪਚਾਸੀ ਹਜ਼ਾਰ ਪਾਣੀ ਛੱਡਿਆ ਜਾ ਚੁੱਕਿਆ ਹੈ, ਜੋ ਕਿ ਅੱਗੇ ਨੀਵੇਂ ਇਲਾਕੇ ਨੇ ਫਿਰੋਜ਼ਪੁਰ, ਫਾਜ਼ਿਲਕਾ ਦੇ ਵਿੱਚ ਪਹਿਲਾਂ ਹੀ ਹੜ੍ਹ ਆਇਆ ਹੋਇਆ, ਉੱਥੇ ਤਬਾਹੀ ਜ਼ਿਆਦਾ ਮਚਾਏਗਾ। ਤਾਂ ਵੱਡੀ ਅਪਡੇਟ, ਦੂਜੀ ਅਪਡੇਟ ਤਕਰੀਬਨ ਦਸ ਵਜੇ ਲੈ ਕੇ ਹਾਜ਼ਰ ਹੋਵਾਂਗਾ। ਦੇਖਦੇ ਰਹੋ ਐਨ ਐਨ ਆਰ।